ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਚੈਨਲ ਤੇ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਸਿੱਖਾਂਗੇ ਕਿ ਸਟਰੇਟ ਸਲਵਾਰ ਦੀ ਕਟਿੰਗ ਹੈ ਜਿਹੜੀ ਉਹ ਕਿੱਦਾਂ ਕੀਤੀ ਜਾਂਦੀ ਹੈ। ਜੇ ਤੁਸੀਂ ਸਿਲਾਈ ਸਿੱਖਣਾ ਚਾਹੁੰਦੇ ਹੋ, ਬਿਗਨਰ ਹੋ, ਤਾਂ ਇਹ ਤੁਹਾਡੇ ਲਈ ਵੀਡੀਓ ਹੈ ਜਿਹੜੀ ਬਹੁਤ ਹੀ ਵੈਲਿਊਏਬਲ ਹੋਣ ਵਾਲੀ ਹੈ। ਤਾਂ ਸਟੈਪ ਬਾय ਸਟੈਪ ਤੁਸੀਂ ਵੀਡੀਓ ਨੂੰ ਪੂਰਾ ਦੇਖਣਾ ਤਾਂ ਜੋ ਤੁਹਾਨੂੰ ਇਹ ਸਟਰੇਟ ਸਲਵਾਰ ਦੀ ਕਟਿੰਗ ਦੇ ਬਾਰੇ ਪਤਾ ਚੱਲ ਸਕੇ। ਤਾਂ ਸ਼ੁਰੂ ਕਰਦੇ ਹਾਂ ਆਪਾਂ ਅੱਜ ਸਟਰੇਟ ਸਲਵਾਰ ਦੀ ਕਟਿੰਗ। ਇਹ ਆਪਣੇ ਕੋਲੇ ਢਾਈ ਮੀਟਰ ਫੈਬਰਿਕ ਹੈ, ਜਿਹਦੇ ਨਾਲ ਆਪਾਂ ਸਟਰੇਟ ਸਲਵਾਰ ਦੀ ਕਟਿੰਗ ਕਰਾਂਗੇ। ਆਪਾਂ ਕੱਪੜੇ ਨੂੰ ਹੈ ਜਿਹੜਾ ਡਬਲ ਫੋਲਡ ਕਰ ਲਿਆ। ਇਹ ਕੱਪੜਾ ਆਪਾਂ ਡਬਲ ਫੋਲਡ ਕਰ ਲਿਆ। ਹੁਣ ਆਪਾਂ ਇਹਨੂੰ ਫੋਰ ਫੋਲਡ ਕਰਾਂਗੇ। ਹੁਣ ਆਪਾਂ ਇਹਨੂੰ ਫੋਰ ਫੋਲਡ ਕਰ ਲਿਆ। ਇਹ ਆਪਾਂ ਜਿਹੜੀ ਸਲਵਾਰ ਹੈ ਉਹ ਆਪਾਂ ਸਾਢੇ ਛੱਤੀ ਇੰਚ ਦੀ ਕਟਾਈ ਕਰ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਚੰਗੀ ਪ੍ਰੋਪਰ ਤਰੀਕੇ ਨਾਲ ਜਿਹੜਾ ਇਹਦਾ ਮੇਜ਼ਰਮੈਂਟ ਲਵਾਂਗੇ, ਕਿਉਂਕਿ ਪੰਜ ਇੰਚ ਬੈਲਟ ਦਾ ਨਿਕਲ ਜਾਏਗਾ ਤੇ ਬਾਕੀ ਬਚਦਾ ਆਪਾਂ ਇਹਦੀ ਕਟਿੰਗ ਕਰਾਂਗੇ। ਤਾਂ ਇਹ ਆਪਾਂ ਲਵਾਂਗੇ ਸਾਢੇ ਇਕੱਤੀ ਇੰਚ, ਤਾਂ ਆਪਾਂ ਉੱਥੇ ਮਾਰਕ ਕਰਾਂਗੇ, ਸਾਢੇ ਇਕੱਤੀ ਇੰਚ ਤੇ ਮਾਰਕ ਕਰਾਂਗੇ। ਠੀਕ ਹੈ, ਤਾਂ ਸਾਰਾ ਤੁਸੀਂ ਮੇਜ਼ਰ ਕਰਕੇ ਸਾਢੇ ਇਕੱਤੀ ਇੰਚ ਤੇ ਨਿਸ਼ਾਨੀ ਲਗਾ ਲੈਣੀ ਹੈ। ਨੀਚੇ ਤੋਂ ਆਪਾਂ ਜਿੰਨਾ ਵੀ ਮੋਰੀ ਰੱਖਣੀ ਹੈ ਉਹਦਾ ਮੇਜ਼ਰਮੈਂਟ ਲਵਾਂਗੇ। ਤਾਂ ਇਹ ਆਪਾਂ ਸਟਰੇਟ ਸਲਵਾਰ ਲੈ ਰਹੇ ਹਾਂ, ਤਾਂ ਥੋੜੀ ਜਿਹੀ ਮੋਰੀ ਆਪਾਂ ਇਹਦੀ ਵੱਡੀ ਪਾਵਾਂਗੇ। ਨੌ ਇੰਚ ਤੇ ਮਾਰਕਿੰਗ ਕਰੂੰਗੀ। ਠੀਕ ਹੈ ਜੀ, ਆਸਨ ਦਾ ਮਾਰਕ ਕਰਾਂਗੇ। ਇਹਦੇ ਵਿੱਚ ਮੈਂ ਅਲੱਗ ਤੋਂ ਆਸਨ ਪਾ ਰਹੀ ਹਾਂ, ਕਿਉਂਕਿ ਸਟਰੇਟ ਸਲਵਾਰ ਦੇ ਵਿੱਚ ਫਿਰ ਆਸਨ ਨੂੰ ਖਿਚਾਵ ਨਹੀਂ ਆਉਂਦਾ। ਤਾਂ ਉੱਥੇ ਆਪਾਂ ਇਸ ਲਈ ਨਿਸ਼ਾਨੀ ਲਗਾਵਾਂਗੇ ਪੰਦਰਾਂ ਇੰਚ ਤੇ। ਵੈਸੇ ਤਾਂ ਜਦੋਂ ਆਪਾਂ ਦੂਸਰੀ ਕਿਸੇ ਵੀ ਸਲਵਾਰ ਦੀ ਜਦੋਂ ਆਸਨ ਦੀ ਕਟਾਈ ਕਰਦੇ ਹਾਂ ਤਾਂ ਆਪਾਂ ਦਸ ਜਾਂ ਸਾਢੇ ਦਸ ਲੈਂਦੇ ਹਾਂ, ਬਟ ਇਹਦੇ ਵਿੱਚ ਆਪਾਂ ਅਲੱਗ ਤੋਂ ਆਸਨ ਪਾ ਰਹੇ ਹਾਂ, ਤਾਂ ਇਹਦੇ ਵਿੱਚ ਆਪਾਂ ਪੰਦਰਾਂ ਇੰਚ ਲਵਾਂਗੇ। ਹੁਣ ਆਪਾਂ ਮੇਜ਼ਰਮੈਂਟ ਵਾਲੀ ਸਟਿੱਕ ਦੇ ਨਾਲ ਆਪਣੇ ਇਸ ਮਾਰਕ ਨੂੰ ਇਸ ਮਾਰਕ ਦੇ ਨਾਲ ਮਿਲਾ ਦਾਂਗੇ। ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਇਹ ਹੋ ਗਈ ਆਪਣੀ ਕਟਿੰਗ। ਜੋ ਬੰਦ ਵਾਲਾ ਪਾਸਾ ਹੈ, ਇਹ ਤੁਸੀਂ ਖਿਆਲ ਰੱਖਣਾ ਕਿ ਜੋ ਬੰਦ ਵਾਲਾ ਪਾਸਾ ਹੋਏਗਾ ਉਹ ਤੁਸੀਂ ਆਪਣੀ ਤਰਫ ਰੱਖਣਾ ਸਟਰੇਟ ਸਲਵਾਰ ਦੇ ਵਿੱਚ। ਹੁਣ ਪੌਂਚਾ ਆਪਣਾ ਚੱਕਵਾਂ ਬਣੇ, ਕਿਉਂਕਿ ਸਟਰੇਟ ਸਲਵਾਰ ਹੈ ਜੋ ਚੱਕਵੀਂ ਹੀ ਸੋਹਣੀ ਲੱਗਦੀ ਹੈ, ਤਾਂ ਆਪਾਂ ਇੱਥੇ ਡੇਢ ਇੰਚ ਦੀ ਢਾਲ ਪਾਵਾਂਗੇ, ਉੱਪਰ ਡੇਢ ਇੰਚ ਦੀ ਢਾਲ ਪਾਵਾਂਗੇ। ਇਹ ਢਾਲਾਂ ਨੂੰ ਆਪਾਂ ਸਿੱਧਾ ਹੀ ਨਹੀਂ ਪਾਵਾਂਗੇ, ਵੀ ਇਸ ਤਰ੍ਹਾਂ ਸਿੱਧਾ ਹੀ ਨਹੀਂ ਪਾ ਦੇਣਾ, ਇਹਨੂੰ ਆਪਾਂ ਗੁਲਾਈ ਨਾਲ ਪਾਵਾਂਗੇ।
ਤਾਂ ਇਹ ਜਿਹੜੀ ਢਾਲ ਹੈ ਉਹ ਛੇ ਇੰਚ ਤੱਕ ਹੀ ਪਾਉਣੀ ਹੁੰਦੀ ਹੈ। ਠੀਕ ਹੈ ਜੀ, ਆਪਾਂ ਇੱਥੇ ਕਟਿੰਗ ਕਰ ਦਾਂਗੇ। ਹੁਣ ਆਪਾਂ ਜੋ ਅਲੱਗ ਤੋਂ ਆਸਣ ਪਾਉਣਾ ਹੈ ਉਹਦੀ ਕਟਿੰਗ ਦੱਸਦੇ ਹਾਂ ਤੁਹਾਨੂੰ। ਆਹ ਫੈਬਰਿਕ ਹੈ ਜਿਹੜਾ ਇਹ ਆਪਣੇ ਕੋਲੇ ਬਚ ਗਿਆ, ਤਾਂ ਆਪਾਂ ਇਹਦੇ ਵਿੱਚੋਂ ਇੱਕ ਤਾਂ ਬੈਲਟ ਕੱਢਾਂਗੇ ਤੇ ਸੈਕਿੰਡ ਆਪਾਂ ਇਹਦੇ ਵਿੱਚੋਂ ਆਸਣ ਦੀ ਕਟਿੰਗ ਕਿੱਦਾਂ ਕਰਨੀ ਆ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਆਸਣ ਪਾ ਰਹੇ ਹਾਂ, ਹੁਣ ਆਪਾਂ ਉਹਦੀ ਕਟਿੰਗ ਕਰਨ ਲੱਗੇ ਹਾਂ। ਇਸ ਵਿੱਚ ਆਪਾਂ ਵਿਡਥ ਵਾਈਜ਼ ਇਹਨੂੰ ਡਬਲ ਫੋਲਡ ਕਰ ਲਿਆ, ਹੁਣ ਆਪਾਂ ਇਹਨੂੰ ਫੋਰ ਫੋਲਡ ਕਰਾਂਗੇ। ਜੇ ਤੁਸੀਂ ਚਾਹੋ ਤਾਂ ਜੋ ਇਹਦੀ ਸਾਈਡ ਵਾਲੀ ਕੰਨੀ ਆ ਉਹ ਉਤਾਰ ਵੀ ਸਕਦੇ ਹੋ, ਨਹੀਂ ਤਾਂ ਤੁਸੀਂ ਇਹਨੂੰ ਸੀਨ ਦੇ ਵਿੱਚ ਦੇ ਸਕਦੇ ਹੋ। ਤੇ ਬੰਦ ਵਾਲਾ ਪਾਸਾ ਫੇਰ ਆਪਦੀ ਤਰਫ ਰੱਖਣਾ ਹੈ ਤੁਸੀਂ। ਬੰਦ ਵਾਲੇ ਪਾਸੇ ਤੋਂ ਆਸਣ ਦੀ ਜਿਹੜੀ ਮਾਰਕਿੰਗ ਹੈ ਉਹ ਕਰਾਂਗੇ ਸਾਢੇ ਦਸ ਇੰਚ। ਹੁਣ ਆਪਾਂ ਜੋ ਸਲਵਾਰ ਦੀ ਕਟਿੰਗ ਕਰਦੇ ਹੋਏ ਆਸਣ ਰੱਖਿਆ ਸੀ ਉਹ ਆਪਾਂ ਰੱਖਿਆ ਸੀ ਪੰਦਰਾਂ ਇੰਚ। ਠੀਕ ਹੈ ਜੀ। ਹੁਣ ਜੋ ਸਾਢੇ ਦਸ ਤੇ ਪੰਦਰਾਂ ਇੰਚ ਨੂੰ ਆਪਸ ਵਿੱਚ ਦੀ ਇਦਾਂ ਮਿਲਾ ਦੇਣਾ ਹੈ ਤੇ ਇਹਦੀ ਕਟਿੰਗ ਕਰ ਦੇਣੀ ਹੈ। ਲਓ ਜੀ, ਇਹ ਆਪਣੇ ਆਸਣ ਦੀ ਕਟਿੰਗ ਹੋ ਗਈ। ਇਹ ਇਦਾਂ ਆ ਜਾਏਗਾ ਜਦੋਂ ਆਪਾਂ ਸਟਿਚਿੰਗ ਕਰਾਂਗੇ। ਠੀਕ ਹੈ, ਇਹਦੇ ਨਾਲ ਕੀ ਹੋਊਗਾ ਕਿ ਆਪਣੇ ਆਸਣ ਦੇ ਵਿੱਚ ਕਦੇ ਵੀ ਖਿਚਾਵ ਨਹੀਂ ਆਏਗਾ। ਤਾਂ ਜੋ ਇਹਨੂੰ ਛੋਟੇ ਕੁੰਦੇ ਵੀ ਬੋਲਦੇ ਆ, ਤਾਂ ਇਹਦੇ ਨਾਲ ਜਿਹੜੀ ਆਪਣੀ ਸਲਵਾਰ ਹੈ ਉਹ Perfect ਬਣੇਗੀ। ਹੁਣ ਬਚੇ ਹੋਏ ਫੈਬਰਿਕ ਚੋਂ ਆਪਾਂ ਬੈਲਟ ਦੀ ਕਟਿੰਗ ਕਰਾਂਗੇ, ਤਾਂ ਆਪਾਂ ਸੱਤ ਇੰਚ ਤੇ ਮਾਰਕ ਕਰਾਂਗੇ। ਇਹ ਬੈਲਟ ਦੀ ਜਿਹੜੀ ਵਿਡਥ ਹੈ ਉਹ ਆਪਾਂ ਨੂੰ ਚੌਵੀ ਇੰਚ ਚਾਹੀਦੀ ਹੈ, ਤਾਂ ਆਪਾਂ ਚੌਵੀ ਇੰਚ ਤੇ ਮਾਰਕ ਕਰ ਦਾਂਗੇ। Then ਇਹਦੀ ਕਟਿੰਗ ਕਰ ਦਾਂਗੇ। ਲਓ ਜੀ, ਇਹ ਆਪਣੀ ਜੋ ਬੈਲਟ ਦੀ ਕਟਿੰਗ ਹੋਗੀ। ਹੋਪ ਸੋ ਤੁਹਾਨੂੰ ਸਟੈਪ ਬਾय ਸਟੈਪ ਇਹ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਵੇਗਾ ਕਿ ਸਟ੍ਰੇਟ ਸਲਵਾਰ ਦੀ ਜਿਹੜੀ ਕਟਿੰਗ ਹੈ ਉਹ ਕਿੱਦਾਂ ਕਰੀਦੀ ਹੈ। ਆਪਾਂ ਸਟ੍ਰੇਟ ਸਲਵਾਰ ਦੀ ਸਟਿਚਿੰਗ ਵੀ ਲੈ ਕੇ ਆਵਾਂਗੇ, ਜਿਸ ਵਿੱਚ ਆਪਾਂ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਕਿ ਵੀ ਕਿੰਨੇ ਇੰਚ ਦੇ ਵਿੱਚ ਵਲ ਪਾਈਦੇ ਆ, ਜਿਹਦੇ ਨਾਲ ਆਪਣੀ ਜਿਹੜੀ ਸਟ੍ਰੇਟ ਸਲਵਾਰ ਹੈ ਉਹ Perfect ਬਣੇਗੀ। ਹੋਪ ਸੋ ਤੁਹਾਨੂੰ ਵੀਡੀਓ 'ਚ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਤਾਂ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।